ਕੀ ਆਉਣਾ ਕਰਾਂ? ਦੱਸੋ ਮੈਨੂੰ, ਇੱਕ ਮਹੀਨਾ
ਕਰਦਾ ਇੱਕ ਮਿੰਟ, ਮੈਂ ਖਬਰ ਮੁੰਡਾ।
ਜਿਹੜੀ ਗੱਲ ਕਰਨ ਵਾਲੀ ਹੈ ਨਾ, ਮੈਨੂੰ ਨਾ ਤੁਸੀਂ ਇਹ ਤੋਂ ਪਹਿਲਾਂ ਮਿਲੇ ਹੋ, ਠੀਕ ਹੈ?
ਭਾਈ, ਇੱਕ ਮਹੀਨਾ ਹੋ ਗਿਆ ਮੇਰੇ ਚੌਕੀ ਦੇ ਅੰਦਰ ਮੁੰਡੇ ਨੂੰ ਮਿਲਣ ਨੂੰ, ਇੱਥੇ ਤੇਰੇ ਪੈਸੇ ਖਾਦੇ ਹੋਏ ਆ, 1.5 ਲੱਖ ਰੁਪਇਆ ਖਾਦਾ ਉਹਨੇ।
ਉਹ ਸ਼ਰੇਆਮ ਚੌਕੀ ਚ ਆਉਂਦੇ ਰਹੇ, ਕਿਉਂ ਨਹੀਂ ਅਰੈਸਟ ਕੀਤਾ
ਕਿਉਂ ਨਹੀਂ ਅਰੈਸਟ ਕੀਤਾ ਤੁਸੀਂ?
ਕਿਹੜਾ?
ਇਹਨਾਂ ਕੋਲੇ ਚੌਕੀ ਚ ਆਉਂਦੇ ਰਹੇ, ਬਹੁਤ ਇਹਨਾਂ ਨੇ ਪਹਿਲਾਂ ਸੱਟਾਂ ਮਾਰੀਆਂ।
ਇੱਕ ਮਹੀਨਾ
ਸ਼ਰੇਆਮ ਮਿਲ ਕੇ ਜਾਂਦੇ ਰਹੇ ਇਹਨਾਂ ਨੂੰ।
ਯਾਰ, ਪਹਿਲਾਂ ਮੇਰੇ ਨਾਲ ਆਰਾਮ ਨਾਲ ਗੱਲ ਕਰ ਲਓ।
ਆਰਾਮ ਨਾਲ, ਸਾਡਾ ਮੁੰਡਾ ਮਰ ਗਿਆ ਜੀ, ਆਰਾਮ ਕਿਹੜਾ ਰਹਿ ਗਿਆ?
ਕਿਹੜਾ ਪ੍ਰਸ਼ਾਸਨ ਹੈ ਇਹ? ਕੀ ਪ੍ਰਸ਼ਾਸਨ ਹੈ?
ਅਸੀਂ ਪਹਿਲਾਂ ਸਾਨੂੰ ਬੰਦੇ ਦੱਸੋ, ਬੰਦੇ ਚੱਕ ਲਈਏ, ਠੀਕ ਹੈ?
ਤੁਸੀਂ ਬੰਦੇ ਚੱਕਣੇ ਪਹਿਲਾਂ ਚੱਕ ਲੈਂਦੇ। 326 ਦਾ ਪਰਚਾ ਬਣੇ, ਤੁਸੀਂ ਚੱਕਿਆ? ਇੱਕ ਮਹੀਨਾ ਖਾਂਦੇ ਧੱਕੇ ਖਾਂਦੇ ਨੂੰ।
ਜੇ ਇਹੀ ਬੰਦੇ ਪਹਿਲਾਂ
ਪਰਚਾ ਵੀ ਦਰਜ ਹੋਇਆ।
ਇਹੀ ਬੰਦੇ ਸਰ ਪਹਿਲਾਂ ਚੱਕੇ ਹੁੰਦੇ ਨਾ, ਅੱਜ ਨੂੰ ਮੇਰੇ ਭਰਾ ਨਹੀਂ ਮਰਦਾ। ਜੇ ਇਹੀ ਪਰਚਾ 326 ਦਾ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਫਰੀਦਕੋਟ, ਠੀਕ ਹੈ ਜੀ? ਇਹੀ ਬੰਦਿਆਂ ਤੇ ਪਰਚਾ ਪਾਇਆ ਹੁੰਦਾ, ਉਹ ਬੰਦਾ ਚੌਂਕੀ ਦੇ ਵਿੱਚ ਆ ਕੇ ਗੇੜੇ ਮਾਰਦਾ ਰਿਹਾ, ਠੀਕ ਹੈ, ਇੰਚਾਰਜ ਸਾਹਿਬ ਦੇ ਕੋਲ, ਇਹਨਾਂ ਨੇ ਤਾਂ ਵੀ ਨਹੀਂ ਪਰਚਾ ਕੱਟੇ। ਕਿੱਥੋਂ ਦਾ ਕਾਨੂੰਨ ਹੈ ਜੀ 326 ਦਾ?
ਜਿਹੜੀ ਤੁਹਾਡੇ ਗੱਲ ਨੋਟ 'ਚ ਹੈ ਇਹ ਮੇਰੇ ਨੋਟ 'ਚ ਨਹੀਂ ਲਿਆਂਦੀ। ਜੇ ਕੋਈ ਇਹੋ ਜਿਹੀ ਕਮੀ, ਗੱਲ ਸੁਣੋ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਠੀਕ ਹੈ।
ਇਹ ਮੁੰਡਾ ਨਾ ਪਰਸੋਂ ਐਸਪੀ ਸਾਹਿਬ ਨੂੰ ਮਿਲ ਕੇ ਆਇਆ।
ਇੱਕ ਮਿੰਟ, ਮੈਨੂੰ ਤਾਂ ਜਿਹੜੀ ਗੱਲ ਦੱਸੋਗੇ, ਠੀਕ ਹੈ, ਉਹਦੇ ਮੁਤਾਬਕ ਮੈਂ ਅੱਗੇ ਚੱਲਣਾ।
ਹਾਂਜੀ ਹਾਂਜੀ
ਜੇ ਕੋਈ ਇਹੋ ਜਿਹੀ ਵੀ ਗੱਲ ਨਿਕਲੀ, ਅਸੀਂ ਕਿਸੇ ਨੂੰ ਬਖਸ਼
ਠੀਕ ਹੈ ਜੀ। ਹੁਣ ਐ ਕਰੋ ਜੀ, ਇੰਚਾਰਜ ਸਾਹਿਬ ਨੂੰ ਪੁੱਛੋ ਪਰਚੇ ਕੌਣ।
ਨਹੀਂ, ਬਾਅਦ ਚ ਕਰਦਾ ਮੈਂ, ਪਹਿਲਾਂ ਤਾਂ ਮੈਨੂੰ ਇੱਧਰ ਆ ਜਾਓ, ਦੋ ਤਿੰਨ ਜਣੇ ਮੇਰੇ ਕੋਲ ਆ ਜਾਓ। ਪਹਿਲਾਂ ਮੈਨੂੰ ਗੱਲ ਕਰ ਗੱਲ ਸੁਣ ਲਓ।
ਇੱਕ ਮਹੀਨਾ ਹੋ ਗਿਆ।
ਯਾਰ, ਗੱਲ ਸੁਣ ਲਓ ਬ੍ਰਦਰ, ਗੱਲ ਸੁਣੋ।
ਹਾਂਜੀ ਹਾਂਜੀ, ਦੱਸੋ।
ਪਹਿਲਾਂ ਮੈਨੂੰ ਇੱਧਰ ਆ ਜਾਓ ਸਾਈਡ ਤੇ।
ਹਾਂਜੀ ਹਾਂਜੀ।
ਠੀਕ ਹੈ, ਆ ਜਾਓ ਦੋ।
5 ਤੋਂ 7 ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦੱਸ ਦੇਈਏ ਕਿ ਮ੍ਰਿਤਕ ਦੀ ਪਹਿਚਾਣ ਰਾਹੁਲ ਵਜੋਂ ਹੋਈ ਹੈ ਤੇ ਸ੍ਰੀ ਮੁਕਤਸਰ ਸਾਹਿਬ ਦੇ ਗੋਨਿਆਣੇ ਰੋਡ ਦੇ ਰਹਿਣ ਵਾਲਾ ਸੀ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਰਾਹੁਲ ਦੀ ਪਹਿਲਾਂ ਵੀ ਇਹਨਾਂ ਨੌਜਵਾਨਾਂ ਦੇ ਨਾਲ ਲੜਾਈ ਹੋਈ ਸੀ ਤੇ ਇਸ ਲੜਾਈ ਦੇ ਵਿੱਚ ਰਾਹੁਲ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਰਾਹੁਲ ਨੂੰ ਮੁਕਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ। ਠੀਕ ਹੋ ਕੇ ਕੁਝ ਦਿਨ ਪਹਿਲਾਂ ਹੀ ਰਾਹੁਲ ਆਪਣੇ ਘਰ ਪਰਤਿਆ ਸੀ ਤੇ ਮੁਕਤਸਰ ਸਾਹਿਬ ਦੇ ਗੋਨਿਆਣੇ ਰੋਡ ਤੇ ਰਾਹੁਲ ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਰਾਹੁਲ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੱਸ ਦਈਏ ਕਿ ਉੱਥੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਵੀ ਗੰਭੀਰ ਦੋਸ਼ ਲਗਾਏ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਪੈਸੇ ਲੈ ਕੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦਾ ਨਤੀਜਾ ਅੱਜ ਦੇਖਣ ਨੂੰ ਮਿਲਿਆ ਕਿ ਰਾਹੁਲ ਦਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਡੀਐਸਪੀ ਸਤਨਾਮ ਸਿੰਘ ਵਿਰਕ ਨੇ ਕਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਹੁਣ ਅੱਗੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਗੰਭੀਰ ਦੋਸ਼ ਲਗਾਏ ਨੇ। ਪਰਿਵਾਰਕ ਮੈਂਬਰਾਂ ਦੇ ਕੀ ਕੁਝ ਕਹਿਣਾ ਸੀ, ਉਹ ਵੀ ਸੁਣਾ ਦਿੰਨੇ ਆ।
ਤੁਹਾਡਾ ਕੀ ਨਾਮ ਆ ਤੇ ਕੀ ਹੋਈ
ਮੇਰਾ ਸੰਦੀਪ ਕੁਮਾਰ ਨਾਮ ਹੈ ਜੀ।
ਕੀ ਘਟਨਾ ਕੀ ਹੋਈ ਹੈ ਬਾਈ ਜੀ?
ਜਦੋਂ ਮੈਂ ਉੱਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਸੀ।
ਓਕੇ, ਹੋਇਆ ਕੀ ਦੱਸਿਆ ਆਸੇ ਪਾਸੇ?
ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ। ਮੈਂ ਤਾਂ ਐਂਬੂਲੈਂਸ ਦੇ ਵਿੱਚ ਲੈ ਕੇ ਤੇ ਇੱਥੇ ਆ ਗਿਆ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਜੀ।
ਕਿੰਨੀਆਂ ਕੋ ਸੱਟਾਂ ਵੱਜੀਆਂ ਸੀ?
ਸੱਟਾਂ ਬਹੁਤ ਸੀਗੀਆਂ ਜੀ ਉਹਦੇ।
ਕੀ ਕਹਿੰਦੇ ਹਸਪਤਾਲ ਵਾਲੇ ਹੁਣ?
ਹਸਪਤਾਲ ਵਾਲੇ ਕਹਿੰਦੇ ਡੈਡ ਆ ਜੀ।
ਓਕੇ, ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਛ?
ਕਾਪੇ ਕਿਰਪਾਨੇ ਲਾ ਦੇ, ਖੰਡੇ ਖੁੰਡੇ ਸੀਗੇ ਜੀ।
ਹੋਇਆ ਪਿਆ ਉੱਥੇ, ਇਹ ਰੂਟ ਡੁੱਲਿਆ ਪਿਆ।
ਸਰ, ਹੋਇਆ ਕੀ ਹੈ ਤੁਹਾਨੂੰ ਇਹ ਗੱਲ?
ਮੇਰਾ ਨਾਮ ਚੰਦਰ ਭਾਨ ਜੀ ਹੈ ਜੀ।
ਓਕੇ ਜੀ।
ਤੇ ਮੇਰੇ ਬੇਟੇ ਦਾ ਨਾਮ ਹੈ ਰਾਹੁਲ, ਹਰਜਿੰਦਰ ਕਹਿੰਦੇ ਉਹਨੂੰ, ਹਰਜਿੰਦਰ ਨਾਮ ਹੈਗਾ ਉਹਦਾ।
ਓਕੇ ਜੀ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ। ਇਹਨਾਂ ਨੇ ਪਹਿਲਾਂ ਕਾਪੇ ਗੰਡਾਸੇ ਮਾਰੇ ਸੀ, ਗੋਲੀ ਚੱਲੀ ਸੀ ਉੱਥੇ, ਪੁਲਿਸ ਨੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਓਕੇ।
ਫਰੀਦਕੋਟ ਰੈਫਰ ਕਰਤਾ, ਉੱਥੇ 326 ਬਣ ਕੇ ਆਈ ਹੈ, ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ।
ਅੱਜ ਕੀ ਹੋਇਆ?
ਅੱਜ ਮੈਂ ਤਾਂ ਘਰੇ ਹੈ ਨਹੀਂ ਸੀਗਾ ਜੀ। ਇਹ ਖੂਹ ਤੇ ਗਏ, ਪਿੱਛੋਂ ਮਾਰਨ ਪੈ ਗਏ ਉਹਦੇ। ਤੇ 10 ਮਿੰਟ ਪਹਿਲਾਂ ਹੀ ਮੈਂ ਘਰੇ ਆਇਆ, ਕਹਿੰਦੇ ਵੀ ਉਹ ਤਾਂ ਖੂਹ ਤੇ ਹੁਣੀ ਗਿਆ ਹੈਗਾ। ਵੇਖਿਆ ਤਾਂ ਉੱਥੇ ਕਹਿੰਦੇ ਵੀ ਹਸਪਤਾਲ ਆਏ ਅਸੀਂ, ਹਸਪਤਾਲ ਸਾਨੂੰ ਪਤਾ ਲੱਗਿਆ ਵੀ ਕਹਿੰਦੇ ਪੂਰਾ ਹੋ ਗਿਆ ਮੁੰਡਾ।
ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ ਹਥਿਆਰ ਕੀ ਸੀਗਾ ਜਿਹਦੇ
ਨਹੀਂ, ਮੈਨੂੰ ਨਹੀਂ ਪਤਾ ਲੱਗਿਆ ਜੀ। ਮੈਨੂੰ ਉਹਦੇ ਕਾਪੇ ਗੰਡਾਸੇ ਸੀਗੇ, ਮੈਨੂੰ ਕਿਸੇ ਬੰਦੇ ਨੇ ਦੱਸਿਆ।
ਕਿਉਂ ਹੋਈ ਸੀਗੀ?
ਅੱਜ ਕਿਉਂ ਲੜਾਈ ਹੋਈ ਹੈਗੀ?
ਅੱਜ ਕੋਈ 10 ਮਿੰਟ ਪਹਿਲਾਂ ਘਰੋਂ ਗਿਆ ਜੀ ਇਹ।
ਓਕੇ।
ਦੋਨੇ ਦੋ ਭਰਾ ਸੀਗੇ।
ਕੌਣ ਸੀਗੇ ਬੰਦੇ, ਕੋਈ ਉਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਡਿਆ ਹੈਗਾ?
ਪਹਿਲਾਂ ਸੀਗੇ ਉਹੀ ਸੀਗੇ।
ਪਹਿਲਾਂ ਜੀ ਉਹੀ ਸੀਗੇ ਜੀ ਬੱਚੇ।
ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ?
ਇਹ ਮਹੀਨਾ ਪਹਿਲਾਂ ਹੀ ਹੋਈ ਹੈ ਜੀ।
ਓਕੇ, ਉਹਦੇ ਚ ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ, ਕੋਈ ਦੀ ਕਾਰਵਾਈ ਕੀਤੀ, ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ। 1.5 ਲੱਖ ਰੁਪਈਆ ਇੰਚਾਰਜ ਨੇ ਖਾਧਾ ਹੈ। ਚੌਂਕੀ ਇੰਚਾਰਜ ਨੇ ਬੱਸ ਅੱਡੇ ਚੌਂਕੀ ਤੇ ਉਹ ਥਾਣੇ ਕੱਲ ਵੀ ਐਸਓ ਸਾਹਿਬ ਨੂੰ ਮਿਲ ਕੇ ਆਇਆ ਹੈਗਾ, ਉੱਥੇ ਕਹਿ ਗਿਆ ਗੋਲੀ ਚੱਲ।
ਆਉਂਦਾ ਰਹਿੰਦਾ ਜਾਂਦਾ।
ਜਿਹੜੇ ਬੰਦੇ ਨੇ ਵੱਢਿਆ?
ਹਾਂਜੀ।
ਹਾਂ, ਮੇਰਾ ਬੇਟਾ ਜਾ ਕੇ ਆਇਆ।
ਆਉਂਦਾ ਸੀਗਾ ਜੀ।
ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ?
ਹਰਜਿੰਦਰ ਕੁਮਾਰ। ਰਾਹੁਲ ਕਹਿੰਦੇ ਸੀ ਉਹਨੂੰ।
ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ ਸੀ 33 ਸਾਲ।
ਕੰਮ ਕੀ ਕਰਦਾ ਸੀ ਹੁਣ ਉਹ?
ਉਹ ਪਹਿਲਾਂ ਮੇਰੇ ਨਾਲ ਕੰਮ ਕਰਦੇ ਲੱਕੜ ਦਾ ਜੀ। ਉਹਦੀ 7 ਵਜੇ ਤੋਂ ਬਾਅਦ ਕੰਮ ਨਹੀਂ ਕਰ ਰਿਹਾ ਉਹ।
ਦਾਖਲਾ ਕਿ ਕੀ ਹੋਇਆ?
ਹੁਣ ਹੀ ਹੁਣ ਤਾਂ ਡੈੱਡ ਬੋਡੀ ਪਈ, ਜਾ ਕੇ ਵੇਖ ਲਓ।
ਲੜਾਈ ਹੋ ਗਈ ਇਹਨਾਂ ਦੀ?
ਹਾਂ, ਖੂਹ ਤੇ ਲੜਾਈ ਹੋਈ। ਉਹਦਾ ਖੜਾ ਸੀਗਾ ਜੀ ਖੂਹ ਤੇ, ਇਹਨੇ ਪਿੱਛੋਂ ਆ ਕੇ ਮਾਰੇ ਕਾਪੇ।
ਓਕੇ, ਤੁਹਾਡਾ ਘਰ ਨੇੜੇ ਹੀ ਆ ਉੱਥੇ ਖੂਹ ਦੇ?
ਮੇਰਾ ਘਰ ਹੀ ਥੋੜੀ ਦੂਰ ਹੀ ਹੈ ਵੈਸੇ, ਮੋੜ ਦੇ ਦੂਰ ਨਾਲ ਵਾ।
ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੇ ਰਹਿਣ ਵਾਲੇ ਤੇ ਕਿਤੇ ਹੋਰ ਪਾ ਰੋਡ ਦੇ ਹੈਗੇ ਆ?
ਉਹ ਖੂਹ ਦੇ ਹੀ ਦੋ ਤਾਂ ਮੁੰਡੇ ਦਾ, ਦੋ ਦੋ ਪੰਜ ਛੇ ਮੁੰਡੇ ਬਾਹਰ ਦੇ, ਪਹਿਲਾਂ ਲੜਾਈ ਹੋਈ ਸੀਗੀ।
ਕਿੰਨੇ ਵਜੇ ਹੋਈ ਆ ਇਹ ਟਾਈਮ?
ਇਹ 6 ਵਜੇ ਦਾ ਟਾਈਮ ਹੋ ਗਿਆ। ਮੇਰੇ ਕਿਹੜਾ ਲੜਾਈ ਨਹੀਂ, 6 ਵਜੇ ਦਾ ਟਾਈਮ ਹੈਗਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗੇ ਸਾਨੂੰ ਤਾਂ ਰਾਜੀਨਾਮਾ ਚਾਹੀਦਾ, ਸਹੀ ਢੰਗ ਨਾਲ ਫੈਸਲਾ ਚਾਹੀਦਾ ਜੀ, ਫੈਸਲਾ ਸਹੀ ਹੋਣਾ ਚਾਹੀਦਾ। ਐਸਐਚਓ ਨੇ ਪੈਸੇ ਖਾਦੇ, ਕੋਈ ਇਨਸਾਫ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ।
ਐਸਐਸਪੀ ਦੇ ਵੀ ਪੇਸ਼ ਹੁੰਦੇ।
ਐਸਐਸਪੀ ਦੇ ਪੇਸ਼ ਹੋਏ ਹਾਂ ਅਸੀਂ।
2 ਲੱਖ ਐਸਪੀ
ਦਾ ਕੀ ਨਾਮ ਸੀਗਾ ਮੁੰਡੇ ਦਾ? 33 ਸਾਲ ਦੀ ਉਮਰ।
ਅੱਜ ਰਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ ਹੈ, ਜਿਹਦਾ 6-7 ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ, ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾਂ ਮਾਰ ਕੇ ਉਹਦਾ ਕਤਲ ਕਰਤਾ। ਬਾਡੀ ਉਹਦੀ ਹਸਪਤਾਲ 'ਚ ਪਈ ਹੈ ਤੇ ਮੈਂ ਮੌਕੇ ਤੇ ਪਹੁੰਚਿਆ। ਅਗਲੀ ਕਾਰਵਾਈ ਅਜੇ ਮੇਰੇ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਣੀ ਹੈ।
ਕੀ ਹਥਿਆਰ ਵਰਤੇ ਗਏ, ਕੁਝ ਪਤਾ ਲੱਗਿਆ ਜੀ?
ਅਜੇ ਮੈਂ ਬਾਡੀ ਦਾ ਮੁਲਾਜ਼ਾ ਕਰਨਾ, ਹੋਰ ਕਰਨਾ, ਬਿਆਨ ਲਿਖਣਾ, ਇਹ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਣੀ।
ਪਰਿਵਾਰ ਵਾਲਿਆਂ ਦਾ ਆਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ।
ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ, ਮੌਕੇ ਤੇ ਆਇਆ।